ਸੁਲਤਾਨਪੁਰ ਲੋਧੀ ਕਪੂਰਥਲਾ ਰੋਡ ਤੇ ਗੈਂਗਸਟਰ ਤੇ ਪੁਲਿਸ ਵਿਚਕਾਰ ਹੋਇਆ ਮੁਕਾਬਲਾ ਜਿਸ ਵਿੱਚ ਇੱਕ ਗੈਂਗਸਟਰ ਬਲਵਿੰਦਰ ਸਿੰਘ ਉ ਬਿੱਲਾ ਦੇ ਗੋਲੀ ਲੱਗਣ ਕਾਰਨ ਗੰਭੀਰ ਜ਼ਖਮੀ ਮਾਮਲੇ ਦੀ ਜਾਂਚ ਜਾਰੀ ਸੁਲਤਾਨਪੁਰ ਲੋਧੀ ਵਿੱਚ ਪੁਲਿਸ ਅਤੇ ਗੈਂਗਸਟਰ ਵਿਚਕਾਰ ਗੋਲੀਬਾਰੀ 5 ਤੋਂ 6 ਅਪਰਾਧਿਕ ਮਾਮਲਿਆਂ ਵਿੱਚ ਨਾਮਜ਼ਦ ਬਲਵਿੰਦਰ ਸਿੰਘ ਉਰਫ ਬਿੱਲਾ ਨੂੰ ਪੰਜਾਬ ਪੁਲਿਸ ਨੇ ਕੀਤਾ ਕਾਬੂ ਕਤਲ ਅਤੇ ਪੁਲਿਸ ਪਾਰਟੀ ਤੇ ਫਾਇਰਿੰਗ ਦੇ ਮਾਮਲੇ ਵਿੱਚ 20 ਸੀ ਫਰਾਰ ਮੁੱਠਪੇੜ ਦੌਰਾਨ આરોપી ਦੇ ਪੈਰ ਵਿੱਚ ਲੱਗੀ ਗੋਲੀ ਪੁਲਿਸ ਮੁਕਾਬਲਿਆਂ ਦੇ ਦੌਰ ਵਿੱਚ ਇੱਕ ਹੋਰ ਮੁਕਾਬਲਾ ਸਾਹਮਣੇ ਆਇਆ ਸੁਲਤਾਨਪੁਰ ਲੋਧੀ ਤੋਂ ਪੁਲਿਸ ਦੇ ਕਹਿਣ ਮੁਤਾਬਕ ਇਹ ਗੈਂਗਸਟਰ ਸੀ ਜਿਸ ਦਿਨ ਨਾਲ ਇਹਨਾਂ ਦੀ ਮੁਠਪੇੜ ਹੋਈ ਤੇ ਹਰ ਵਾਰ ਦੀ ਤਰ੍ਹਾਂ આરોપી ਦੀ ਲੱਤ ਦੇ ਵਿੱਚ ਗੋਲੀ ਲੱਗੀ ਹੈ। આરોપી ਭੱਜਣ ਦੀ ਕੋਸ਼ਿਸ਼ ਕਰਦਾ ਹੈ ਅਤੇ ਪੁਲਿਸ ਤੇ ਉੱਤੇ ਫਾਇਰਿੰਗ ਕਰਦਾ ਹੈ। ਜਿਸ ਦੌਰਾਨ આરોપી ਦੇ ਹੀ ਗੋਲੀ ਲੱਗਦੀ ਹੈ। ਐਸਐਸਪੀ ਕਪੂਰਥਲਾ ਗੌਰਵ ਤੂਰਾ ਨੇ ਇਸ ਸੰਬੰਧੀ ਜਾਣਕਾਰੀ ਦਿੱਤੀ ਹੈ। ਅੱਛਾ ਸੁਲਤਾਨਪੁਰ ਲੋਧੀ ਪੁੱਛੀ ਹੋ ਕੀ ਇਹ ਥੋੜਾ ਮੰਗਦਾ ਜੀ? ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਸਖਤ ਮੁਹਿੰਮ ਦੀ ਜਿਹੜੀ ਚਲਾਈ ਜਾ ਰਹੀ ਹੈਗੀ ਆ ਉਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਅੱਜ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ ਜਿੱਥੇ ਇੱਕ ਨਾਮੀ ਗੈਂਗਸਟਰ ਹੈ ਉਹਨੂੰ ਇੱਕ ਬਰੀਫ ਜਿਹੜਾ ਐਕਸਚੇਂਜ ਆਫ ਫਾਇਰ ਤੋਂ ਬਾਅਦ ਅਰੈਸਟ ਕੀਤਾ ਗਿਆ ਹੈ ਇਹ ਜਿਹੜਾ ਗੈਂਗਸਟਰ ਹੈ ਇਹਦਾ ਨਾਮ ਹੈਗਾ ਬਲਵਿੰਦਰ ਸਿੰਘ ਬਿੱਲਾ ਪਿੰਡ ਜੱਬੋਵਾਲ थाना ਸੁਲਤਾਨਪੁਰ ਲੋਧੀ ਇਹ ਕ੍ਰਾਈਮਨਲ ਬੰਦਾ ਇਹਤੇ ਆਲਰੇਡੀ 506 ਮੁਕਦਮੇ ਦਰਜ ਹਨ ਇਹ ਸਾਨੂੰ ਫਰਵਰੀ 2025 ਦੇ ਵਿੱਚ ਇੱਕ ਕਤਲ ਦਾ ਮਕਦਮਾ ਸੀ ਜਿਹਦੇ ਵਿੱਚ ਇੱਕ ਮੁੰਡੇ ਨੂੰ ਗੱਡੀ 'ਚ ਬਿਠਾ ਕੇ ਇਹਨੇ ਉਹਨਾਂ ਦਾ ਕਤਲ ਕਰਤਾ ਸੀ ਉਹਦੇ ਵਿੱਚ ਬਲਵਿੰਦਰ ਬਿੱਲੇ ਨੂੰ ਆਲਰੇਡੀ ਸਾਨੂੰ ਵੌਂਟਡ ਸੀਗਾ ਇਹਦੇ ਉੱਤੇ ਲਗਾਤਾਰ ਹੀ ਟੀਮਾਂ ਕੰਮ ਕਰ ਰਹੀਆਂ ਤੇ ਇਸ ਤੋਂ ਬਾਅਦ ਮਈ 2025 ਦੇ ਵਿੱਚ ਵੀ ਇਸ ਬਲਵਿੰਦਰ ਸਿੰਘ ਬਿੱਲਾ ਨੇ ਕਰਤਾਰਪੁਰ ਥਾਣੇ ਦੇ ਏਰੀਆ ਦੇ ਵਿੱਚ ਪੁਲਿਸ ਪਾਰਟੀ ਤੇ ਫਾਇਰਿੰਗ ਕਰਕੇ ਇਹ ਭੱਜਿਆ ਸੀਗਾ ਤੇ ਉੱਥੇ ਵੀ ਜਿਹੜਾ ਅਟੈਂਪਟ ਟੂ ਮਰਡਰ ਦਾ ਪਰਚਾ ਬਲਵਿੰਦਰ ਸਿੰਘ ਬਿੱਲੇ ਦੇ ਉੱਤੇ ਦਰਜ ਸੀਗਾ ਤੇ ਕਰਤਾਰਪੁਰ ਪੁਲਿਸ ਨੂੰ ਕਰਤਾਰਪੁਰ ਪੁਲਿਸ ਨੂੰ ਵੀ ਇੱਕ ਜਿਹੜਾ ਦੋਸ਼ੀ ਵੌਂਟਡ ਸੀਗਾ ਤੇ ਅੱਜ ਕਪੂਰਥਲਾ ਪੁਲਿਸ ਨੂੰ ਵਧੀਆ ਕਾਮਯਾਬੀ ਜਿਹੜੀ ਮਿਲੀ ਹੈ ਜਿਹਦੇ ਲਗਾਤਾਰ ਇਹ ਟੀਮਾਂ ਦੇ ਕੰਮ ਕਰਦੇ ਹੋਏ ਜਿਹੜਾ ਬਲਵਿੰਦਰ ਬਿੱਲੇ ਨੂੰ ਜਿਹੜਾ ਰੋਕਿਆ ਗਿਆ ਰੋਕਣ ਦਾ ਇਸ਼ਾਰਾ ਦੇ ਕੇ ਜਦੋਂ ਉਹਨੂੰ ਜਿਹੜਾ ਆਪਣੀ شناخت ਕਰਨ ਲਈ ਦੱਸਿਆ ਤੇ ਡਰਦੇ ਮਾਰੇ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਇਸ ਕੋਸ਼ਿਸ਼ ਦੇ ਵਿੱਚ ਉਹਦੇ ਕੋਲ ਜਿਹੜਾ ਨਜਾਇਜ਼ ਅਸਲਾ ਸੀਗਾ ਉਹ ਵੀ ਉਹਨੇ ਪੁਲਿਸ ਪਾਰਟੀ ਤੇ ਜਿਹੜਾ ਚਲਾਇਆ ਅ ਜਿਹੜਾ ਜਿਹੜਾ ਅਸਲਾ ਸੀ ਔਰ ਰੱਬ ਦੀ ਮਿਹਰ ਨਾਲ ਕੋਈ ਵੀ ਜਿਹੜਾ ਫਾਇਰ ਪੁਲਿਸ ਮੁਲਾਜ਼ਮ ਨੂੰ ਨਹੀਂ ਵੱਜਿਆ ਪਰ ਫਿਰ ਵੀ ਜਿਹੜਾ ਪੁਲਿਸ ਮੁਲਾਜ਼ਮਾਂ ਨੇ ਆਪਣੀ ਸੁਰੱਖਿਆ ਲਈ ਸੈਲਫ ਡਿਫੈਂਸ ਲਈ ਵਾਪਸੀ ਫਾਇਰ ਕੀਤਾ ਜਿਹਦੇ ਵਿੱਚ ਇੱਕ ਜਿਹੜੀ ਗੋਲੀ ਹੈ ਅ ਜਿਹੜਾ ਅਕਿਊਸ ਨੂੰ ਵੱਜੀ ਹੈਗੀ ਹੈ ਇਮੀਡੀਏਟਲੀ ਜਿਹੜਾ ਅਕਿਊਸ ਨੂੰ ਚੱਕ ਕੇ ਜਿਹੜਾ ਮੈਡੀਕਲ ਟਰੀਟਮੈਂਟ ਲਈ ਲਿਆਂਦਾ ਗਿਆ ਹੈਗਾ ਤੇ ਉਹਦਾ ਇਲਾਜ ਕਰਾਇਆ ਜਾ ਰਿਹਾ ਹੈ ਮੌਕੇ ਤੋਂ ਦੇਖ ਲੋ ਇੱਕ ਜਿਹੜਾ ਨਜਾਇਜ਼ ਪਿਸਤਲ ਜਿਹੜਾ ਉਹਨੇ ਮੋਟਰਸਾਈਕਲ ਜਿਹੜਾ ਵਰਤ ਰਿਆ ਸੀ ਤੇ ਖੋਲ ਬਰਾਮਦ ਕੀਤੇ ਗਏ ਹਨ ਜਿਹੜਾ ਮੁਕਦਮੇ ਜਿਹਦੇ ਵਿੱਚ ਇਹ ਵੌਂਟਡ ਸੀ ਕਤਲ ਦੇ ਮੁਕਦਮੇ ਦੇ ਵਿੱਚ ਉਹਦੀ ਉਹਦੀ ਰੈਸਟ ਪਾਈ ਜਾਊਗੀ ਤੇ ਅੱਗੇ ਜਿਹੜੇ ਹੋਰ ਵੀ ਇਹਦੇ ਲਿੰਕੇਜਸ ਹੈਗੇ ਇਸ ਇਲਾਕੇ ਦੇ ਵਿੱਚ ਸਬੰਧਿਤ ਗੈਂਗਸਟਰਸ ਨਾਲ ਇਹਦੇ ਜਿਹੜੇ ਸਾਥੀ ਹੈ ਉਹਨਾਂ ਬਾਰੇ ਵੀ ਢੂੰਗਾਈ ਨਾਲ ਪੜਤਾਲ ਕੀਤੀ ਜਾਊਗੀ ਕਿੰਨੇ ਰਾਉਂਡ ਫਾਇਰ ਹੋਏ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਖਬਰ ਬਾਰੇ ਆਪਣੇ ਕੀ ਕੀ ਟੈਂਸ਼ਨਸ ਦੇਵੋ ਕਮੈਂਟ ਕਰਕੇ ਸਾਡੇ ਨਾਲ ਸਾਂਝੇ ਕਰੋ ਪਲੀਜ਼ ḍੂ ਸਬਸਕ੍ਰਾਈਬ ਐਂਡ ਲਾਈਕ ਫਰੀडम ਟੀਵੀ ਫॉर ਮੋਰ ਇਨਫੋਰਮੇਟਿਵ ਵੀਡੀਓਜ਼